ਗੋਲੂ ਵਾਲਾ ਗੁਰੂ ਘਰ ਦੇ ਵਿੱਚ ਜੀ ਲੜਾਈ ਉਗਰ ਰੂਪ ਲੈ ਚੁੱਕੀ ਹੈ, ਰੋਡ ਜਾਮ ਕਰਤਾ ਹੈ ਬਾਈ ਜੀ, ਪ੍ਰਸ਼ਾਸਨ ਦੇ ਹੱਥ ਖੜੇ ਹੋ ਗਏ ਆ। ਗੋਲੂ ਵਾਲਾ ਗੁਰੂ ਘਰ ਜਿਹੜਾ ਮੁੱਦਾ ਬਣਦਾ ਜਾ ਚੁੱਕਿਆ ਹੈ, ਪ੍ਰਸ਼ਾਸਨ ਨੇ ਫਿਰ ਤੋਂ ਅੱਗੇ ਹੋ ਕੇ ਰੋਕ ਲਿਆ। ਗੱਲ ਸੁਣੋ, ਗੱਲ ਸੁਣੋ ਬਾਈ, ਗੱਲ ਸੁਣ ਲਓ, ਜਕਾਰੇ ਬੰਦ ਕਰੋ, ਉਹ ਜਕਾਰੇ ਬੰਦ ਕਰੋ, ਉਹ ਜਕਾਰੇ ਬੰਦ ਕਰ ਲੋ ਯਾਰ, ਗੱਲ ਸੁਣ ਲਓ, ਗੱਲ ਸੁਣ ਲਓ। ਇੱਕ ਮਿੰਟ, ਇੱਕ ਮਿੰਟ ਬਾਈ, ਬਹਿ ਜਾ, ਬਹਿ ਜਾ, ਬਹਿ ਜਾ।
ਮੇਰੀ ਗੱਲ ਸੁਣੋ ਸਾਰੇ, ਆਪਾਂ ਮੇਰੀ ਗੱਲ ਸੁਣੋ, ਆਪਾਂ ਮੇਰੀ ਗੱਲ ਸੁਣੋ, ਆਪਾਂ ਕੋਈ ਆਹ ਨਹੀਂ ਚਾਹੁੰਦੇ ਜਿਹੜਾ ਕੰਮ ਮੇਰੀ ਗੱਲ ਸੁਣੋ ਹੋ ਰਿਹਾ ਹੈ। ਪਰ ਮੇਰੀ ਗੱਲ ਸੁਣੋ ਜੀ, ਪ੍ਰਸ਼ਾਸਨ ਤੋਂ ਇੱਕ ਬੇਨਤੀ ਹੈ, ਅਸੀਂ ਇੱਥੇ ਬੈਠੇ ਹਾਂ, ਪ੍ਰਸ਼ਾਸਨ ਜਿਹੜੇ ਬੰਦੇ ਆ ਉਹਨਾਂ ਨੂੰ ਬਾਹਰ ਕੱਢ ਦੇ, ਅਸੀਂ ਨਹੀਂ ਜਾਂਦੇ ਜੀ, ਅਸੀਂ ਤੁਹਾਡੇ ਨਾਲ ਵਾਅਦਾ ਰਿਹਾ। ਠੀਕ ਹੈ, ਇੱਕ ਗੱਲ ਸੁਣ ਲਓ, ਅਰੇ ਗੱਲ ਤਾਂ ਸੁਣ ਲਓ ਯਾਰ।
ਉਗਰ ਰੂਪ ਲੈ ਚੁੱਕਿਆ ਹੈ ਵਿਵਾਦ।
ਜੇ ਉਹ ਬੰਦੇ ਪ੍ਰਸ਼ਾਸਨ ਤੋਂ ਨਹੀਂ ਨਿਕਲਦੇ ਤਾਂ ਅੱਜ ਅਸੀਂ ਕੱਢਾਂਗੇ। ਠੀਕ ਹੈ ਜੀ, ਅਸੀਂ ਇੱਥੇ ਬੈਠੇ ਹਾਂ, ਮੇਰੀ ਗੱਲ ਸੁਣੋ, ਇੱਕ ਮਿੰਟ ਗੱਲ ਸੁਣ ਲਓ, ਅਸੀਂ ਇੱਥੇ ਬੈਠੇ ਹਾਂ, ਪ੍ਰਸ਼ਾਸਨ ਜਾਵੇ, ਠੀਕ ਹੈ, ਦਸ ਮਿੰਟ ਪੰਦਰਾਂ ਮਿੰਟ ਟਾਈਮ ਦਿੱਤਾ ਅਸੀਂ, ਉਸ ਤੋਂ ਬਾਅਦ ਮੇਰੀ ਗੱਲ ਸੁਣੋ, ਫਿਰ ਅਸੀਂ ਜਾਵਾਂਗੇ। ਪ੍ਰਸ਼ਾਸਨ ਟਾਈਮ ਦਿੱਤਾ ਜੀ।
ਤਿੰਨ ਦਿਨ ਦਿੱਤੇ ਸੀਗੇ ਬਾਈ, ਤਿੰਨ ਦਿਨ, ਤਿੰਨ ਦਿਨ ਦਿੱਤੇ, ਤਿੰਨ ਦਿਨ ਦਿੱਤੇ ਸੀਗੇ।
ਚਲੋ ਗੱਲ ਸੁਣੋ ਪਹਿਲਾਂ ਇੱਕ ਮਿੰਟ ਇੱਕ ਮਿੰਟ, ਮੈਂ ਮੈਨੂੰ ਤੁਹਾਡਾ ਸਾਹਿਬ ਕਿੰਨਾ ਟਾਈਮ ਮੰਗਦੇ ਹੋ?
ਇੱਕ ਮਿੰਟ, ਉਹ ਸਾਹਿਬ ਨਾਲ ਗੱਲ ਕਰੋ ਯਾਰ।
ਨਹੀਂ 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 ਸਾਹਿਬ, ਬਾਕੀ ਬੰਦੇ ਇਹਨਾਂ ਦੀ ਗੱਲ ਸੁਣ ਲਓ ਮੇਰੀ, ਇੱਕ ਮਿੰਟ ਰੁਕੋ। ਦੇਖੋ ਤੁਹਾਨੂੰ ਸਭ ਅੱਧੇ ਘੰਟੇ ਦੇ ਬਾਹਰਲੇ ਬੰਦੇ ਕੱਢ ਦਿਓ, ਬੀਬੀ ਦਾ ਕਹਿੰਦੇ ਅਸੀਂ ਬਾਹਰਲੇ ਬੰਦੇ ਬਾਹਰਲੇ ਬੰਦੇ ਕੱਢ ਦਿਓ ਸਾਹਿਬ, ਜੋ ਕਬਜ਼ਾ ਕਰੀ ਬੈਠੇ ਤਾਂ ਇੱਕ ਹਥਿਆਰ ਲਈ ਬੈਠੇ ਆ, ਉਹਨਾਂ ਬੰਦਿਆਂ ਨੂੰ ਕੱਢ ਦਿਓ ਪ੍ਰਸ਼ਾਸਨ, ਅਸੀਂ ਇੱਥੇ ਰੁਕੇ ਆ।
ਐਸਐਚਓ ਸਾਹਿਬ ਵੀ ਮਿੰਨਤ ਮਦਦ ਕਰਦੇ ਹੋਏ, ਕਿਉਂਕਿ ਗੋਲੂ ਵਾਲਾ ਗੁਰੂ ਘਰ ਹੈ ਜਿਹੜਾ ਵਿਵਾਦ ਬਣ ਚੁੱਕਿਆ ਬਹੁਤ ਤਕੜਾ। ਅੱਧੀ ਸਿੱਖ ਸੰਗਤ ਇੱਕ ਬੰਨੇ ਹੈ, ਦੂਜੀ ਸਿੱਖ ਸੰਗਤ ਦੂਜੇ ਬੰਨੇ ਹੈ, ਪ੍ਰਸ਼ਾਸਨ ਪੂਰਾ ਖੜਾ ਹੋਇਆ।
ਅਸੀਂ ਪ੍ਰਸ਼ਾਸਨ ਨੂੰ ਪੰਜ ਦਿਨ ਦਾ ਟਾਈਮ ਦੇ ਦਾਂਗੇ। ਹਾਂਜੀ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਪ੍ਰਸ਼ਾਸਨ ਜੋ ਗੁਰਦੁਆਰੇ ਵਿੱਚ ਬਾਹਰਲੇ ਬੰਦੇ ਬੈਠੇ ਆ ਉਹਨਾਂ ਬੰਦਿਆਂ ਨੂੰ ਕੱਢ ਦੇ।
ਜਿਹੜੇ ਬਾਹਰਲੇ ਬੰਦੇ ਬੈਠੇ ਉਹਨਾਂ ਨੂੰ ਕੱਢੋ। ਬਾਹਰਲੇ ਬੰਦੇ ਅੱਜ ਕੱਢ ਦੋ।
ਸਿਰਫ ਬਾਹਰਲੇ ਬੰਦੇ ਕੱਢਣੇ ਆ।
ਕੀ ਗੱਲ ਦਾ ਗੱਲ ਖਤਮ।
ਹੋਰ ਪ੍ਰਸ਼ਾਸਨ ਸਾਡੇ ਤੇ ਹੀ ਗੁੰਡਾਗਰਦੀ ਕਰਦਾ ਹੈ। ਦਿੰਦੇ ਆ ਜੀ ਪ੍ਰਸ਼ਾਸਨ ਨੂੰ, ਮੇਰੀ ਗੱਲ ਸੁਣ ਲਓ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜੋ ਬਾਹਰਲੇ ਬੰਦੇ ਗੁਰੂ ਘਰ ਚ ਆਏ ਬੈਠੇ ਆ ਹਥਿਆਰ ਦੇ ਉੱਤੇ, ਉਹਨਾਂ ਬੰਦਿਆਂ ਨੂੰ ਪ੍ਰਸ਼ਾਸਨ ਨੱਥ ਪਾਵੇ।
ਇੱਕ ਮਿੰਟ,
ਜੋ ਉਸ ਤੋਂ ਬਾਅਦ ਦਾ ਮੈਟਰ
ਗੋਲੂ ਵਾਲਾ ਗੁਰੂ ਘਰ ਮੇਨ ਮੁੱਦਾ ਬਣ ਚੁੱਕਿਆ ਬਾਈ ਸਾਹਿਬ। ਸਿੱਖ ਸੰਗਤ ਵਿੱਚ ਰੋਸ਼ ਹੈ ਕਿ ਜੋ ਬਾਹਰ ਦੇ ਬੰਦੇ ਆ ਉਹਨਾਂ ਨੂੰ ਕੱਢਿਆ ਜਾਵੇ।
ਅਗਲੇ ਪਾਸੋਂ ਕੇ ਬਣਾ।
ਜਿਹੜਾ ਹੜ੍ਹ ਪੀੜਤਾਂ ਵਾਸਤੇ ਹੜ੍ਹ ਪੀੜਾਂ ਪੀੜਤਾਂ ਵਾਸਤੇ ਰਾਸ਼ਨ ਇਕੱਠਾ ਕੀਤਾ ਸੀ, ਉਸ ਰਾਸ਼ਨ ਦੇ ਚੱਕਰ ਦੇ ਵਿੱਚ ਗੋਲੂ ਵਾਲਾ ਗੁਰੂ ਘਰ ਹੈ ਜਿਹੜਾ ਉੱਥੇ ਵਿਵਾਦ ਬਣ ਚੁੱਕਿਆ ਹੈ।
ਦੇਵਾਂਗੇ।
ਇਹ ਵਿਵਾਦ ਹੁਣ ਵੱਡਾ ਹੁੰਦਾ ਜਾ ਰਿਹਾ ਹੈ।
ਦੇ ਦਿੰਦੇ ਪ੍ਰਸ਼ਾਸਨ ਨੂੰ, ਇੱਥੇ ਕੋਈ ਨਹੀਂ ਜਾਊਗਾ, ਪਰ
ਪੁਲਿਸ ਪ੍ਰਸ਼ਾਸਨ ਸਮਝੌਤਾ ਕਰਾ ਰਿਹਾ ਹੈ।
ਗੁੰਡੇ ਬੰਦੇ ਬੈਠੇ ਆ, ਉਹਨਾਂ ਨੂੰ ਕੱਢਿਆ ਜਾਵੇ ਤੇ ਨਹੀਂ ਮੰਡੀ ਬੰਦ ਕੀਤੀ ਜਾਊਗੀ।
ਓ ਰਾਜੀਵ, ਹੈਲੋ ਹੈਲੋ, ਓਏ ਚੁੱਪ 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 ਰਾਜੀਵ ਰਾਜੀਵ ਰਾਜੀਵ, ਹੈਲੋ ਹੈਲੋ, ਇੱਕ ਮਿੰਟ। ਗੋਲੂ ਵਾਲਾ ਗੁਰੂ ਘਰ ਬਹੁਤ ਵੱਡਾ ਵਿਵਾਦ ਬਣ ਚੁੱਕਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਗੋਲੂ ਵਾਲੇ ਮੰਡੀ ਦੇ ਸਾਰਿਆਂ ਨੂੰ ਕਹਿੰਦੇ ਇੱਕ ਹੋ ਜਾਓ ਤੁਹਾਡੇ ਪਿੰਡ ਵਿੱਚ।
ਓ ਥੱਲੇ ਬਹਿ ਜਾ ਕਰੀ, ਬਹਿ ਜਾਓ ਯਾਰ, ਬਹਿ ਜਾਓ ਯਾਰ, ਬਹਿ ਜਾਓ ਯਾਰ।
ਤੁਹਾਨੂੰ ਪਤਾ ਇੱਥੇ ਕੀ ਕੁਝ ਬਣਦਾ ਹੈ ਤੇ ਕੀ ਇਹ ਨਾ ਹੋਵੇ, ਸਾਰੇ ਪਿੰਡ ਦਾ ਨਾਮ ਬਦਨਾਮ ਹੋ ਰਿਹਾ ਹੈ। ਸਾਰਿਆਂ ਨੂੰ ਇੱਕ ਉਹ ਹੁਣ ਇੱਕੀ ਦੁੱਕੀ ਵਾਲਾ ਆਇਆ ਕਿ ਨਹੀਂ ਆਇਆ?
ਆਇਓ ਯਾਰ ਥੱਲੇ, ਕੀ ਕਰਦੇ ਖੜੇ ਆ?
ਵੇਖ ਲਓ, ਉਹਨੂੰ ਜਿਹੜੇ ਜਿੰਨੇ ਨੂੰ ਕੱਲੇ ਨੂੰ ਬਾਹਰ ਕੱਢ ਲਿਆਓ। ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ, ਜੇ ਮਰਦ ਦਾ ਬੱਚਾ ਤਾਂ।